ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਹੈਗਾ ਜੀ ਟਾਈਮ ਦੁਪਹਿਰ ਦਾ ਤੇ ਤਰੀਕ ਹੈਗੀ ਹੈ ਜੀ ਅੱਜ ਬਾਰਾਂ ਦਸੰਬਰ। ਅੱਜ ਮੌਸਮ ਥੋੜ੍ਹਾ ਜਿਹਾ ਵੀ ਧੁੱਪ ਨਹੀਂ ਨਿਕਲੀ ਸੀਗੀ, ਵੀ ਖਰਾਬ ਜਿਹੀ ਊਂ ਵੈਸੇ ਜਿਵੇਂ ਨਵੰਬਰ ਮਹੀਨਾ ਚੱਲ ਰਿਹਾ, ਹਜੇ ਠੰਡ ਇੰਨੀ ਨਹੀਂ ਹੋਈ। ਪਤਾ ਨਹੀਂ ਰੱਬ ਵੀ ਹੈ ਨਾ ਭੁੱਲ ਭਾਲ ਹੀ ਗਿਆ ਵੀ ਠੰਡ ਵੀ ਪਾਉਣੀ ਆ, ਵੀ ਧੂੰਆਂ ਜਿਹਾ ਕਰਕੇ ਵੀ ਐਂ ਧੁੱਪ ਤਾਂ ਨਹੀਂ ਨਿਕਲਦੀ, ਪਰ ਠੰਡ ਵੀ ਹੈ ਨਹੀਂ ਗੀ। ਅਤੇ ਸਵੇਰੇ ਥੋੜ੍ਹੀ ਜਿਹੀ ਹੁੰਦੀ ਹੈ ਵੀ ਉਹ ਵੀ ਮਾੜੀ ਮੋਟੀ ਬੇਮਨੂਮੀ, ਨਹੀਂ ਨਹੀਂ ਠੰਡ ਇੰਨੀ ਹੈਗੀ। ਅਤੇ ਬਾਕੀ ਭੈਣ ਭਰਾ ਹੈ ਨਾ ਮੈਨੂੰ ਬਹੁਤ ਕਮੈਂਟ ਕਰ ਰਹੇ ਸੀ, ਤੁਸੀਂ ਭੈਣੇ ਵੀਡੀਓ ਨਹੀਂ ਪਾਉਂਦੇ ਅਤੇ ਕਿਉਂ ਨਹੀਂ ਪਾਉਂਦੇ, ਕੀ ਗੱਲ ਹੋ ਗਈ? ਅਤੇ ਵੀਰੇ ਹੈ ਨਾ ਕੰਮ ਦਾ ਸੀਜ਼ਨ ਆ, ਤੁਹਾਨੂੰ ਪਤਾ ਵੀ ਆਪਾਂ ਨੂੰ ਕੋਈ ਇੰਨਾ ਐ ਵੀ ਨਹੀਂ ਸੀਗਾ ਵੀ ਮੈਂ ਹਾਂ ਵੀ ਕੋਈ ਜਿਵੇਂ ਕਹਿ ਦਿੰਦੇ ਆ ਹੁਣ ਮੈਨੂੰ ਲੋਕ, ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦੱਸਿਆ ਸੀ ਵੀ ਪੇਮੈਂਟ ਵਾ ਬਾਰੇ ਐਂ ਪਾਉਂਦੇ ਐਂ ਪਾਉਂਦੇ ਆ, ਵੀ ਆਪਾਂ ਨੂੰ ਥੋੜ੍ਹਾ ਜਿਹਾ ਸ਼ੌਂਕ ਸੀਗਾ ਵੀ ਜਾਂ ਮੈਨੂੰ ਆਏਂ ਸੀ ਮੈਨੂੰ ਦੇਖ ਕੇ ਭੈਣ ਭਰਾ ਕੋਈ ਕੰਮ ਕਰਨ ਲੱਗਣ ਹੈ ਨਾ, ਮੇਰੀਆਂ ਭੈਣਾਂ, ਅਤੇ ਆਪਾਂ ਤਾਂ ਵੀਡੀਓ ਪਾਉਂਦੇ ਸੀ। ਅਤੇ ਉਹ ਆਪਣਾ ਹੁਣ ਕੰਮ ਦਾ ਸੀਜ਼ਨ ਸੀ, ਪਹਿਲਾਂ ਝੋਨਾ ਵੱਢਦੇ ਸੀਗੇ, ਫਿਰ ਕਣਕ ਬੀਜਣ ਲੱਗ ਗਏ ਅਤੇ ਬਸ ਐਂ ਵੀ ਕੰਮਾਂ 'ਚ ਹੈ ਨਾ ਵੀ ਟਾਈਮ ਹੀ ਨਹੀਂ ਲੱਗਦਾ ਸੀ। ਇੱਕ ਬੱਚੇ ਲੇਟ ਹੋ ਜਾਂਦੇ ਹੈਗੇ ਸਕੂਲੋਂ, ਵੀ ਉਹ ਆਉਂਦੇ ਆ ਸਾਢੇ ਤਿੰਨ ਪੌਣੇ ਚਾਰ ਵਜੇ, ਉਦੋਂ ਨਹੀਂ ਆਪਾਂ ਵੀਡੀਓ ਬਣਾ ਸਕਦੇ, ਸਵੇਰੇ ਨਹੀਂ ਬਣਦੀ। ਬਸ ਹੁਣ ਤਾਂ ਗਿਆਰਾਂ ਵਜੇ ਸਾਢੇ ਗਿਆਰਾਂ ਵਜੇ ਕੰਮ ਨਿਬੜਦਾ ਗਾ ਅਤੇ ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ, ਤਾਂ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣੀ ਬਣੀ। ਅਤੇ ਊਂ ਬਹੁਤ ਬਹੁਤ ਉਹਨਾਂ ਭੈਣ ਭਰਾਵਾਂ ਦਾ ਧੰਨਵਾਦ ਜਿਹੜੇ ਫਿਕਰ ਕਰਦੇ ਆ, ਭੈਣੇ ਤੂੰ ਵੀਡੀਓ ਨਹੀਂ ਪਾਉਂਦੀ। ਅਤੇ ਬਸ ਜੀ ਹੁਣ ਫ੍ਰੀ ਹੋ ਗਏ ਅਤੇ ਵੀਡੀਓ ਪਾਇਆ ਕਰਾਂਗੇ। ਇੱਕ ਥੋੜ੍ਹਾ ਜਿਹਾ ਹੈ ਨਾ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਸੀ ਵੀ ਜਿਵੇਂ ਲੋਕ ਸਮਝਦੇ ਹੈਗੇ, ਲੋਕ ਕਹਿੰਦੇ ਆ ਉਹ ਵੀਡੀਓ ਪਾਉਂਦੇ ਆ, ਐਂ ਪਾਉਂਦੇ ਆ, ਆਪਾਂ ਪਹਿਲਾਂ ਤੁਹਾਨੂੰ ਜ਼ਰੂਰ ਦੱਸਿਆ ਸੀ। ਪਰ ਬਹੁਤ ਭੈਣ ਭਰਾਵਾਂ ਨੇ ਮੈਨੂੰ ਇਹ ਵੀ ਕਿਹਾ ਸੀ, ਭੈਣੇ ਲੋਕਾਂ ਦੀ ਪਰਵਾਹ ਨਹੀਂ ਕਰਨੀ, ਤੁਸੀਂ ਵੀਡੀਓ ਪਾਇਆ ਕਰੋ। ਵੀ ਆਪਾਂ ਹੈ ਨਾ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਕਿਹੜਾ ਕੋਈ ਹੈ ਨਾ ਇਹੋ ਐਸੀ ਵੈਸੀ ਕੋਈ ਐਂ ਕੋਈ ਰੀਲ ਪਾਉਣਾ ਜਾਂ ਕੋਈ ਵੀ ਆਪਾਂ ਹੈ ਨਾ ਜੇ ਕੋਈ ਸ਼ੋਰਟਸ ਵੀ ਪਾਉਂਦੇ ਆ ਉਹ ਵੀ ਆਪਣੇ ਮਾਲ ਪਸ਼ੂਆਂ ਦਾ। ਅਤੇ ਕੋਈ ਆਪਾਂ ਕੋਈ ਇਹੋ ਜਿਹੀ ਗਲਤ ਵੀਡੀਓ ਨਹੀਂ ਪਾਉਂਦੇ ਹੈ ਨਾ ਜਿਹਦੇ ਨਾਲ ਕਿਸੇ ਦੂਜਿਆਂ 'ਤੇ ਵੀ ਕੋਈ ਅਸਰ ਪੈਂਦਾ ਗਾ। ਐਂ ਆਪਾਂ ਉਹ ਵੀਡੀਓ ਪਾਉਂਦੇ ਹਾਂ ਵੀ ਜਿਹਨੂੰ ਦੇਖ ਕੇ ਦੂਜੇ ਵੀ ਕੰਮ ਕਰਨ ਲੱਗਣ। ਵੀ ਮੇਰੀਆਂ ਭੈਣਾਂ ਅੱਗੇ ਵੀ ਤੁਹਾਨੂੰ ਦੱਸਦੇ ਹੁੰਦੇ ਆ ਵੀ ਕਈ ਹੈ ਨਾ ਕਮੈਂਟ ਕਰਦੇ ਆ, ਭੈਣੇ ਤੁਹਾਨੂੰ ਦੇਖ ਕੇ ਸਾਨੂੰ ਸੀ ਵੀ ਤੁਹਾਨੂੰ ਦੇਖ ਕੇ ਵੀ ਜਿਹੜੀ ਤੁਸੀਂ ਫੀਡ ਪਾਉਂਦੇ ਹੋ, ਜਿਹੜੀਆਂ ਚੀਜ਼ਾਂ ਤੁਸੀਂ ਪਾਉਂਦੇ ਹੋ, ਅਸੀਂ ਵੀ ਸਾਡੇ ਪਸ਼ੂਆਂ ਨੂੰ ਇਹ ਪਾਉਣ ਲੱਗ ਗਏ, ਐਂ ਲੱਗ ਗਏ। ਆਪਾਂ ਐਂ ਨਹੀਂ ਕਹਿੰਦੇ ਜੀ ਵੀ ਇੱਕ ਦੂਜੇ ਨੂੰ ਦੇਖ ਕੇ ਖਰਚਾ ਕਰੋ। ਖਰਚਾ ਮੈਂ ਵੀ ਨਹੀਂ ਕਰਦੀ ਜੀ ਇੰਨਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਵੀ ਮੈਂ ਥੋੜ੍ਹੀ ਜਿਹੀ ਕੰਜੂਸਣੀ ਆ ਅਤੇ ਮੇਰੇ ਹਸਬੈਂਡ ਤਾਂ ਉਹ ਜ਼ਿਆਦਾ ਫੀਡ ਪਾ ਦਿੰਦੇ ਆ, ਪਰ ਮੈਥੋਂ ਨਹੀਂ ਪੈਂਦੀ।
ਅਤੇ ਆਪਾਂ ਕੱਖ ਪੱਠਾ ਰਲਾ ਲਿਆ ਅਤੇ ਆਪਾਂ ਬੈੜ ਦੇ ਕੱਢ ਕੇ ਰੱਖ ਤੇ ਕੱਖ ਪਰੇ, ਹੁਣ ਦੂਜਿਆਂ ਨੂੰ ਪਾ ਦਾਂਗੇ ਆਪਾਂ ਫੀਡ। ਅਤੇ ਬਾਕੀ ਦੁਨੀਆਂਦਾਰੀ ਦੀ ਗੱਲ ਕਰਦੇ ਹਾਂ ਜੀ ਆਪਾਂ, ਜਿਵੇਂ ਕਹਿੰਦੇ ਆ ਹੈ ਨਾ ਦੁਨੀਆ ਵੀ ਆਰੀ ਦੇ ਇੱਕ ਪਾਸੇ ਦੰਦੇ ਹੁੰਦੇ ਆ ਅਤੇ ਜਹਾਨ ਦੇ ਦੋਨੇ ਪਾਸੇ, ਇਹ ਬਿਲਕੁਲ ਸਹੀ ਹੈ ਜੀ। ਕਿਉਂਕਿ ਜੀ ਜੇ ਆਪਾਂ ਐ ਹੈ ਨਾ ਵੀਡੀਓ ਪਾਉਣ ਲੱਗ ਗਈ ਮੈਂ ਜਿਵੇਂ, ਅਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਤਾਂ ਮੇਰਾ ਮਨ ਕਰਦਾ ਸੀ ਨਾ ਵੀ ਆਪਾਂ ਨਹੀਂ ਵੀਡੀਓ ਪਾਉਂਦੇ, ਵੀ ਚੱਲ ਛੱਡ ਪਰੇ, ਵੀ ਕਿਤੇ ਨਾ ਕਿਤੇ ਮਨ ਦੁਖੀ ਵੀ ਹੁੰਦਾ ਸੀ, ਕਿਉਂਕਿ ਮੈਨੂੰ ਸ਼ੌਂਕ ਸੀ, ਮੈਂ ਤੁਹਾਨੂੰ ਦੱਸਦੀ ਮੈਨੂੰ ਸ਼ੌਂਕ ਸੀਗਾ ਵੀ ਵੀਡੀਓ ਪਾਉਣ ਦਾ, ਪਰ ਮਨ ਦੁਖੀ ਵੀ ਹੋਵੇ ਕਦੇ ਮੈਂ ਮਨ ਸਮਝਾ ਲੈਂਦੇ ਹਾਂ ਵੀ ਛੱਡ ਪਰੇ, ਵੀ ਆਪਾਂ ਨਹੀਂ ਵੀਡੀਓ ਪਾਉਂਦੇ। ਫਿਰ ਐਂ ਹੋ ਜਾਂਦਾ ਵੀ ਚੈਨਲ ਨੇ ਗਰੋ ਕਰਿਆ ਸੀ ਹੈ ਨਾ, ਵੀ ਭੈਣ ਭਰਾਵਾਂ ਦੇ ਨਾਲ ਪਿਆਰ ਮਿਲਣ ਲੱਗਿਆ ਸੀ, ਵੀ ਨਹੀਂ ਵੀਡੀਓ ਪਾਈਏ। ਅਤੇ ਫਿਰ ਮੇਰਾ ਭਰਾ ਵੀ ਮੈਨੂੰ ਪੁੱਛਣ ਲੱਗ ਗਿਆ, ਤੂੰ ਵੀਡੀਓ ਕਿਉਂ ਨਹੀਂ ਪਾਈ ਹੁਣ? ਮੈਂ ਦੱਸਣ ਲੱਗ ਗਈ, ਮੈਂ ਕਿਹਾ ਵੀ ਹੈ ਨਾ ਲੋਕ ਐਵੇਂ ਗੱਲਾਂ ਕਰਦੇ ਆ। ਅਤੇ ਫਿਰ ਮੇਰਾ ਭਰਾ ਕਹਿੰਦਾ ਨਹੀਂ, ਕਹਿੰਦਾ ਪੁੱਤ ਤੂੰ ਸ਼ੇਰਨੀ ਬਣ, ਕਹਿੰਦਾ ਐਂ ਥੋੜ੍ਹੀ ਲੋਕਾਂ ਤੋਂ ਡਰੀਦਾ ਹੁੰਦਾ। ਅਤੇ ਫਿਰ ਥੋੜ੍ਹਾ ਜਿਹਾ ਨਾ ਗੱਲ ਮੇਰੇ ਮਨ 'ਤੇ ਵੀ ਐਂ ਦਿਮਾਗ 'ਤੇ ਅਸਰ ਕਰ ਗਈ ਵੀ ਹਾਂ ਸਹੀ ਗੱਲ ਆ, ਵੀ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਘੋੜੇ ਨੂੰ ਵੀ ਸੜਕਾਂ 'ਤੇ ਹੈ ਨਾ ਤੁਰਦਾ ਦੇਖਦੇ ਹਾਂ, ਦੇਖ ਉਹਦੇ ਅੱਖਾਂ 'ਤੇ ਕੀ ਲੱਗਿਆ ਹੁੰਦਾ ਮੈਨੂੰ ਨਾ ਨਹੀਂ ਪਤਾ, ਵੀ ਉਹਦਾ ਐਂ ਹੁੰਦਾ ਵੀ ਪਾਸੇ ਆਸੇ ਧਿਆਨ ਨਾ ਜਾਵੇ, ਸਿੱਧਾ ਆਪਦੇ ਕੰਮ 'ਤੇ ਫੋਕਸ ਕਰੇ, ਵੀ ਸਿੱਧਾ ਆਪਦੀ ਚਾਲ ਚੱਲੇ। ਅਤੇ ਬਸ ਹਾਂ ਜੇ ਇਹੀ ਗੱਲ ਮੇਰੇ ਹਸਬੈਂਡ ਕਹਿੰਦੇ ਆ ਅਤੇ ਮੇਰੇ ਪੇਕੇ ਵੀ ਕਹਿੰਦੇ ਆ, ਅਤੇ ਫਿਰ ਹੁਣ ਆਪਾਂ ਕਹਿੰਦੇ ਆਪਾਂ ਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ, ਜਦੋਂ ਮੇਰੇ ਪੇਕੇ ਨਾਲ ਆ, ਮੇਰੇ ਸਹੁਰੇ ਨਾਲ ਆ, ਅਤੇ ਆਪਾਂ ਵੀਡੀਓ ਜ਼ਰੂਰ ਪਾਇਆ ਕਰਾਂਗੇ ਜੀ। ਅਤੇ ਇਹ ਤਾਂ ਵਿਚਾਰੀ ਇੱਥੇ ਹੀ ਰਹਿੰਦੀ ਆ, ਆਪਾਂ ਤੁਹਾਨੂੰ ਦੱਸਦੀ ਹੁੰਦੇ ਹਾਂ ਅੰਦਰ ਹੀ। ਇਹਨੂੰ ਇੱਥੇ ਪਾਉਣੀ ਆਪਾਂ ਫੀਡ। ਅਤੇ ਆਪਣਾ ਮੂਸੇ ਵਾਲਾ ਜਾਂਦਾ ਗਿਆ ਆ ਹੁਣ ਸਕੂਲੋਂ। ਭਾਣਜੀ ਮੇਰੀ ਬਣਾ ਰਹੀ ਸੀ ਵੀਡੀਓ। ਆਪੇ ਕੱਪੜੇ ਪਾਇਆ ਆ, ਉਹ ਸ਼ਰਟ ਥੋੜ੍ਹੀ ਜਿਹੀ ਲੋਟ ਨਹੀਂ ਕਰੀ ਸੀ ਉਹਨੇ ਵੀ, ਕਿਉਂਕਿ ਜੇ ਆਪਾਂ ਕੰਮ ਧੰਦਾ 'ਚ ਹੁੰਦੇ ਹਾਂ ਨਾ, ਚਾਹ ਚੂਹ ਤਾਂ ਇਹਨਾਂ ਨੂੰ ਹੁੰਦਾ ਨਹੀਂ ਵੀ ਆ ਕੇ ਚਾਹ ਪੀਣੀ ਆ ਛੇਤੀ, ਫਿਰ ਮੈਂ ਕੱਖ ਪੱਠਾ ਪਾ ਕੇ ਫਿਰ ਉਹ ਕਰਦੀ ਹੁੰਦੀ ਹਾਂ। ਅਤੇ ਹੁਣ ਆਪਾਂ ਪਾਉਣੇ ਆ ਜੀ ਜਿਹੜੀ ਮੱਝ ਆਪਣੀ ਸੂਣ ਵਾਲੀ ਆ, ਉਹਨੂੰ ਆ ਪਾਉਣੇ ਆ ਜੀ ਆਪਾਂ ਕਾਰਗਿਲ ਦੀ ਫੀਡ, ਤਾਂ ਕਰਕੇ ਆਪਾਂ ਤੁਹਾਨੂੰ ਨੇੜਿਓਂ ਕਰਕੇ ਦਿਖਾਈ ਹੈ ਵੀਡੀਓ ਉਹ ਕਰਦੇ ਹਾਂ। ਅਤੇ ਇੱਕ ਆ ਜਿਹੜਾ ਆਪਾਂ ਇਹ ਪੁੜੀਆਂ ਜਿਹੀਆਂ 'ਚ ਡੱਬਾ ਲੈ ਕੇ ਆਂਦਾ ਸੀਗਾ ਆਪਾਂ ਅਤੇ ਮੱਝ ਨੂੰ ਪਾਉਣ ਵਾਸਤੇ, ਅਤੇ ਮੈਟਾਬੋਲਾਈਟ ਪਤਾ ਨਹੀਂ ਕੀ ਐਂ ਜੇ ਇਹਦਾ ਨਾਂ ਗਾ ਕੁਛ ਸ਼ਾਇਦ, ਅਤੇ ਇਹ ਪਰ ਆਪਣੀ ਮੱਝ ਨੇ ਨਹੀਂ ਖਾਧੀ, ਉਹ ਦੋ ਪੁੜੀਆਂ ਆਪਾਂ ਨੇ ਵੇਸਟ ਕਰਤੀਆਂ, ਵੀਹ ਕੁ ਗ੍ਰਾਮ ਦੀ ਪੁੜੀ ਸੀ ਸ਼ਾਇਦ, ਅਤੇ ਉਹ ਆਪਾਂ ਨੇ ਪੁੜੀਆਂ ਬਸ ਵੇਸਟ ਕਰਤੀਆਂ, ਇਹਨੇ ਖਾਧੀਆਂ ਨਹੀਂ ਕਿਉਂਕਿ ਇਹਨੂੰ ਸਮੈਲ ਆਈ। ਊਂ ਤਾਂ ਵੈਰੇ ਵੈਸੇ ਔਰੇਂਜ ਹੀ ਜਿਵੇਂ ਔਰੇਂਜ 'ਤੇ ਆਉਂਦੀ ਹੁੰਦੀ ਐਂ ਸਮੈਲ ਸੀਗੀ, ਪਰ ਉਹਨੇ ਨਹੀਂ ਖਾਧੀ। ਅਤੇ ਆਪਾਂ ਆਖਿਆ ਚਲੋ ਕੋਈ ਗੱਲ ਨਹੀਂ ਬੈੜ ਨੂੰ ਪਾ ਦਾਂਗੇ, ਪਰ ਜਿਹਦੇ ਪਸ਼ੂ ਵੀ ਇਹ ਖਾ ਲੈਂਦੇ ਆ ਅਤੇ ਰਿਜ਼ਲਟ ਬਹੁਤ ਵਧੀਆ ਆਉਂਦਾ ਗਾ, ਬਹੁਤ ਵਧੀਆ ਲੇਵਾ ਬਣਦਾ ਇਹਦੇ ਨਾਲ। ਅਤੇ ਪਰ ਆਪਣੀ ਮੱਝ ਨੇ ਖਾਧੀ ਨਹੀਂ, ਕੀ ਕਰੀਏ ਹੈ ਨਾ।
ਆਪਾਂ ਐਂ ਨਹੀਂ ਕਹਿੰਦੇ ਵੀ ਤੁਸੀਂ ਮੇਰੇ ਵਾਂਗਰ ਲੱਗ ਕੇ ਦੇਖ ਕੇ ਨਾ ਤੁਸੀਂ ਵੀ ਆਹ ਚੀਜ਼ਾਂ ਲਿਆਓ, ਪਰ ਉਹ ਲਿਆਓ ਹੈ ਨਾ ਜਿਹਨੇ ਵੀ ਪਸ਼ੂ ਵੀ ਕੋਈ ਚੀਜ਼ ਨਹੀਂ ਛੱਡਦੇ, ਸਾਰਾ ਚੀਜ਼ਾਂ ਖਾ ਲੈਂਦੇ ਆ। ਅਤੇ ਆਪਣੀ ਆ ਫੀਡ ਵੀ ਕਾਰਗਿਲ ਦੀ, ਉਹਨੇ ਵੀ ਦੋ ਚਾਰ ਦਿਨ ਤਾਂ ਖਾਧੀ ਨਹੀਂ ਸੀ, ਹੁਣ ਤਾਂ ਖੈਰ ਖਾ ਲੈਂਦੀ ਆ ਹੁਣ ਵੀ, ਪਰ ਐਂ ਨਹੀਂ ਵੀ ਇੱਕੇ ਲਗਤ ਲੱਗ ਕੇ ਆ ਕੇ ਹੈ ਨਾ ਖਾਣ ਲੱਗ ਜੂ। ਬਸ ਵੀ ਅਸੀਂ ਜਿੰਨੀ ਸੰਨੀ ਪਾ ਦਿੰਦੇ ਆ ਵੀ ਹੌਲੀ ਹੌਲੀ ਖਾ ਲੈਂਦੀ ਆ, ਜਿਵੇਂ ਖਾ ਲਈ ਹਟ ਗਈ, ਖਾ ਲਈ ਹਟ ਗਈ, ਐਂ ਕਰਦੀ ਆ, ਵੀ ਖਾ ਜ਼ਰੂਰ ਲੈਂਦੀ ਆ। ਵੀ ਮੈਂ ਚਾਹ ਕੇ ਜੇ ਨਹੀਂ ਖਾਂਦੀ ਗੀ, ਮੈਂ ਨੱਕ ਮਾਰ ਕੇ ਖਾਂਦੀ ਆ। ਚਲੋ ਜੀ ਹੈ ਨਾ, ਇਹ ਆਪਾਂ ਵੀ ਉਹ ਕਰਦੇ ਹੈਗੇ। ਰਹਿੰਦੇ ਆ ਆਪਣੀ ਮੱਝ ਦੇ ਹਜੇ ਤੀਹ ਤਰੀਕ ਨੂੰ ਦਿਨ ਪੂਰੇ ਹੋਏ ਆ, ਦਿਨ ਪੂਰੇ ਹੋਣੇ ਨੇ, ਅਤੇ ਹੁਣ ਹੈਗੀ ਆ ਜੀ ਬਾਰਾਂ ਤਰੀਕ, ਅਠਾਰਾਂ ਕੁ ਦਿਨ ਰਹਿ ਗਏ ਲਗਭਗ, ਅਠਾਰਾਂ ਨਹੀਂ ਸੱਚ, ਹਾਂ ਇੰਨੇ ਕੁ ਦਿਨ ਹੀ ਰਹਿ ਗਏ ਇਹਦੇ ਦਿਨ ਪੂਰੇ ਹੋਣ 'ਚ। ਇਹ ਪਾ ਰਹੇ ਆਪਾਂ ਉਹਨਾਂ ਨੂੰ ਫੀਡ, ਲੇਟੀ ਪਾਈ ਆਪਾਂ ਉਹਨਾਂ ਨੂੰ, ਤਿੰਨਾਂ ਦੀ ਆਪਾਂ ਲੇਟੀ ਭਿਉਂ ਕੇ ਰੱਖਦੇ ਹੁੰਦੇ ਆ। ਵੀ ਚੱਲ ਇੰਨੇ ਨਾਲ ਖਾ ਲੈਂਦੀ ਆ, ਨਹੀਂ ਤਾਂ ਵਿੱਚ ਨਾ ਹੁੰਦੇ ਆ ਵੀ ਨੇੜੇ ਬੰਦ ਕਰ ਦਿੰਦੇ ਆ ਵੀ ਪਸ਼ੂ ਔਖਾ ਹੁੰਦਾ ਗਾ, ਪਰ ਅਸੀਂ ਪਾਈ ਜਾਂਦੇ ਹਾਂ। ਅਤੇ ਇਹ ਜਗ੍ਹਾ ਜੀ ਆਪਣਾ ਬੈਟਾ ਮੈਚ ਦਾ ਲੀਟਰ ਉਹ, ਅਤੇ ਇਹ ਆਪਣਾ ਪਹਿਲਾਂ ਦਾ ਹੀ ਬਚਿਆ ਪਿਆ ਸੀ ਕੁਛ ਝੋਟੀ ਵਾਲਾ, ਉਹਨੇ ਨਹੀਂ ਪੀਤਾ ਸੀਗਾ ਇੰਨਾ, ਅਤੇ ਵੈਸੇ ਇਹਨੂੰ ਅਲੱਗ ਤੋਂ ਨਹੀਂ ਲਿਆਂਦਾ ਵੀ ਚੱਲ ਐਂ ਸੀਗਾ ਇਹਨੂੰ ਵੀ ਉਹ ਪਾ ਦਿਆ ਕਰਾਂਗੇ, ਉਹ ਜਿਹੜੀਆਂ ਪੁੜੀਆਂ ਲੈ ਕੇ ਆਂਦੀਆਂ ਸੀ ਆਪਾਂ, ਪਰ ਇਹਨੇ ਉਹ ਵੀ ਨਹੀਂ ਖਾਧੀਆਂ, ਲੀਟਰ ਵੀ ਨਹੀਂ ਮੰਗਾਇਆ ਮੈਂ। ਮੈਂ ਕਿਹਾ ਚਲੋ ਹੁਣ ਉੱਧਰ ਪੈਸੇ ਲਾ ਤੇ, ਫਿਰ ਮੈਂ ਕਿਹਾ ਚਲੋ ਜਿੰਨਾ ਕੁ ਹੈਗਾ ਉਹ ਪਾ ਦਿੰਦੇ ਹਾਂ, ਕਿਉਂਕਿ ਜੀ ਕਾਰਗਿਲ ਦੀ ਫੀਡ ਆਪਣੀ ਝੋਟੀ ਖਾਂਦੀ ਨਹੀਂ ਸੀ ਅਤੇ ਇਹ ਹਜੇ ਖਾ ਲੈਂਦੀ ਆ। ਦੇਖ ਸਾਰੀ ਸੰਨੀ ਆਪਾਂ ਨੇ ਪਾਤੀ। ਕੱਟੂਆਂ ਦਾ ਦਾਣਾ ਆਪਾਂ ਭੁੱਲ ਆਏ ਸੀ, ਉਹ ਲੈ ਕੇ ਆਈ ਸੀ ਹੁਣ ਛੋਟੇ ਕੱਟਿਆਂ ਦਾ। ਅਤੇ ਭੈਣ ਭਰਾ ਵਿਚਾਰੇ ਮੈਨੂੰ ਬਾਹਲੇ ਕਮੈਂਟ ਕਰਦੇ ਸੀ ਤੁਸੀਂ ਵੀਡੀਓ ਪਾਓ ਪਾਓ, ਅਤੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਆਪਾਂ ਅੱਜ ਇਹ ਵੀਡੀਓ ਪਾਈ ਆ, ਅਤੇ ਉਮੀਦ ਕਰਦੇ ਹਾਂ ਵੀ ਪਸੰਦ ਵੀ ਜ਼ਰੂਰ ਕਰੋਗੇ। ਅਤੇ ਹੁਣ ਆਪਾਂ ਬੰਨ੍ਹਦੇ ਜੀ ਪਸ਼ੂ, ਕਿਉਂਕਿ ਜੀ ਦਿਨ ਛੋਟੇ ਹੋ ਗਏ ਹੈ ਨਾ, ਕੰਮਾਂ ਧੰਦਿਆਂ 'ਚ ਬਸ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ। ਅਤੇ ਆਪਾਂ ਵੀ ਦਸ ਗਿਆਰਾਂ ਕਿੱਲੇ ਝੋਨਾ ਵੱਢਿਆ ਸੀ, ਉਹ ਕਣਕ ਬੀਜ ਲਈ, ਅਤੇ ਬਾਕੀ ਹਜੇ ਮੱਕੀ ਵਾਲੀ ਪਈ ਹੈਗੀ ਗਿਆਰਾਂ ਬਾਰਾਂ ਕਿੱਲੇ। ਇੱਕ ਗਿਆਰਾਂ ਇੱਕੀ ਹੁੰਦਾ ਜਿਹੜਾ ਝੋਨਾ ਉਹ ਸੀਗਾ, ਅਤੇ ਉਹ ਆਪਣਾ ਵੱਢ ਤਾਂ ਲਿਆ ਅਤੇ ਵੇਚਣ ਵਾਲਾ ਪਿਆ ਗਾ, ਕੋਟਕਪੂਰੇ ਲੈ ਕੇ ਜਾਂਦੇ ਹੁੰਦੇ ਆ ਵੇਚਣ।
ਤਿੰਨ ਕਿੱਲੇ ਉਹ ਸੀਗਾ, ਗਿਆਰਾਂ ਬਾਰਾਂ ਕਿੱਲੇ ਮੱਕੀ ਵਾਲਾ ਪਿਆ, ਇੰਨਾ ਹਜੇ ਜੀ ਵੱਢਣ ਵਾਲਾ ਨਹੀਂ, ਗਿਆਰਾਂ ਬਾਰਾਂ ਕਿੱਲੇ ਮੱਕੀ ਵਾਲਾ ਰਹਿ ਗਿਆ, ਗਿਆਰਾਂ ਇੱਕੀ ਆਪਾਂ ਨੇ ਵੱਢ ਲਿਆ, ਕੱਲ੍ਹ ਹੀ ਵੱਢਿਆ ਉਹ। ਅਤੇ ਆਪਣਾ ਪਲਾਸ ਮਹਿਕਮਾ ਉਹ ਸਿਰੇ 'ਤੇ ਆਪਣੀ ਉਹ ਮੱਝ ਖੜ੍ਹੀ ਆ ਜਿਹੜੀ ਆਪਣੀ ਹੁਣ ਸੂਣ ਵਾਲੀ ਆ। ਅਤੇ ਇੱਕ ਹੋਰ ਗੱਲ ਦੱਸਾਂ, ਇਹ ਆਪਣੀ ਉਹ ਮੱਝ ਆ ਜਿਹੜੀ ਦਾ ਮੈਂ ਸ਼ੋਰਟਸ ਪਾਇਆ ਸੀ ਨਾ, ਮੇਰੇ ਹਸਬੈਂਡ ਕਹਿੰਦੇ ਸੀ ਧਾਰ ਕੱਢੇ ਝਾਂਜਰਾਂ ਵਾਲੀ ਅਤੇ ਕੈਂਠੇ ਵਾਲਾ ਉਹਦੀ ਲੱਤਾਂ ਮਾਰਦਾ, ਉਹ ਮੱਝ ਆ ਜੀ ਆਪਣੀ ਇਹ। ਅਤੇ ਬਸ ਇੱਕ ਗੱਲ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ, ਕਿਉਂਕਿ ਜੀ ਮੇਰਾ ਮੇਰਾ ਮਨ ਵੀ ਪਹਿਲਾਂ ਦੁਖੀ ਹੁੰਦਾ ਸੀ, ਪਰ ਹੁਣ ਨਹੀਂ, ਹੁਣ ਮੇਰੇ ਪਿਓ ਵਰਗੇ ਜਦੋਂ ਮੇਰੇ ਭਰਾ ਨੇ, ਕਿਉਂਕਿ ਜੀ ਮੇਰੇ ਸਿਰ 'ਤੇ ਪਿਓ ਹੈ ਨਹੀਂ, ਮੇਰੇ ਭਰਾ ਨੇ ਜਦੋਂ ਕਹਿ ਤਾ ਪੁੱਤ ਸ਼ੇਰਨੀ ਬਣ, ਕਿਸੇ ਦੀ ਪਰਵਾਹ ਨਾ ਕਰ, ਅਤੇ ਉਹੀ ਗੱਲ ਆਪਾਂ ਨੇ ਬਸ ਯਾਦ ਰੱਖੀ ਆ ਹੁਣ, ਕਿਸੇ ਦੀ ਪਰਵਾਹ ਨਹੀਂ ਕਰੀਦੀ। ਆਪਾਂ ਕਿਹੜਾ ਕੋਈ ਗਲਤ ਵੀਡੀਓ ਪਾਉਂਦੇ ਹਾਂ। ਅਤੇ ਜੀ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਲੋਕਾਂ ਦੀ ਪਰਵਾਹ ਨਾ ਕਰੋ ਅਤੇ ਬਸ ਆਪਦੇ ਕੰਮ 'ਤੇ ਫੋਕਸ ਕਰੋ, ਕਿਉਂਕਿ ਜੇ ਆਪਾਂ ਹੈ ਨਾ ਮਿਹਨਤ ਕਰਨੀ ਆ, ਜਦੋਂ ਮਿਹਨਤ ਕਰਕੇ ਖਾਣਾ, ਆਪ ਹੀ ਮਿਹਨਤ ਕਰਨੀ ਹੈਗੀ, ਅਤੇ ਫਿਰ ਲੋਕਾਂ ਦੀ ਪਰਵਾਹ ਕਿਉਂ ਕਰਨੀ ਆ? ਆਪਾਂ ਕਿਹੜਾ ਕਿਸੇ ਤੋਂ ਮੰਗ ਕੇ ਲੈਂਦੇ ਹਾਂ ਕੁਛ। ਅਤੇ ਹੁਣ ਆਪਾਂ ਬਹੁਤ ਕੁਛ ਪਹਿਲਾਂ ਆਪਾਂ ਮੱਝਾਂ ਖੜ੍ਹੀਆਂ ਤੋਂ ਹੀ ਅੰਦਰ ਸਿੱਟਤਾ ਸੀ ਗੋਹਾ, ਅਤੇ ਇੱਕ ਵੱਟ ਰਹਿ ਗਿਆ ਸੀ, ਉਹ ਵੀ ਹੁਣ ਸਿੱਟ ਦਈਏ ਅਤੇ ਫਿਰ ਧੋ ਦਈਏ ਆਪਾਂ ਥਾਂ। ਥਾਂ ਧੋਣ ਦਾ ਤਾਂ ਪੰਗਾ ਜੀ ਹਜੇ ਵੀ ਆ ਮੈਨੂੰ, ਕਿਉਂਕਿ ਸਰਦੀਆਂ ਵੀ ਆ ਗਈਆਂ, ਇੱਕ ਥਾਂ ਖੜ੍ਹੀਆਂ ਹੈ ਨਾ ਲੋਟ ਵੀ ਨਹੀਂ ਆਉਂਦੀਆਂ ਮੱਝਾਂ, ਮੈਟਾਂ ਦਾ ਬੁਰਾ ਹਾਲ ਕਰ ਦਿੰਦੀਆਂ, ਰੋੜ ਰੋੜ ਕੇ ਕਿਤੋਂ ਦੀ ਕਿਤੇ ਲੈ ਜਾਂਦੀਆਂ। ਫਿਰ ਮੈਂ ਇੱਕ ਦਿਨ ਇਹਨਾਂ ਨੂੰ ਬਾਹਰ ਰੱਖ ਦਿੰਦੀ ਹਾਂ, ਇੱਕ ਦਿਨ ਆਪਾਂ ਵੀ ਅੰਦਰ ਕਰ ਦਿੰਦੇ ਹਾਂ ਇਹਨਾਂ ਨੂੰ, ਐਂ ਜਿਹੇ ਕਰ ਦਿੰਦੇ ਹਾਂ। ਇਹਨੂੰ ਇਹ ਗੋਹਾ ਸਿੱਟਿਆ ਗਿਆ ਆਪਾਂ ਕੋਠੇ 'ਤੇ, ਅਤੇ ਬਸ ਧੋ ਦਈਏ ਆਪਾਂ ਥਾਂ, ਅੰਦਰੋਂ ਕਰ ਦਈਏ ਸਾਫ਼ ਸਫਾਈ ਨੇ, ਪਿਆ ਦਈਏ ਪਾਣੀ, ਅਤੇ ਫੇਰ ਹੁੰਦੇ ਆਪਾਂ ਚੁੱਲ੍ਹੇ ਚੌਂਕੇ ਵੱਲ। ਅਤੇ ਚਲੋ ਜੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੂਗੀ, ਪਸੰਦ ਆਈ ਹੋਊਗੀ, ਕਿਉਂਕਿ ਜੀ ਆਪਣੇ ਕੰਮ ਧੰਦਿਆਂ ਦੀ ਵੀਡੀਓ ਆਪਾਂ ਕਾਫੀ ਦਿਨਾਂ ਤੋਂ ਪਾਈ ਹੈ, ਅਤੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਵੀ ਆਉਂਦੇ ਸੀ ਤੁਸੀਂ ਵੀਡੀਓ ਪਾਇਆ ਕਰੋ, ਉਹ ਤਾਂ ਕਰਕੇ ਜੀ ਆਪਾਂ ਨੇ ਪਾਈ, ਕਿਉਂਕਿ ਜਿਹੜੇ ਭੈਣ ਭਰਾ ਹੈ ਨਾ ਦਿਲ ਤੋਂ ਪਿਆਰ ਕਰਦੇ ਆ ਅਤੇ ਉਹਨਾਂ ਨੂੰ ਹੁੰਦਾ ਹੀ ਆ ਵੀ ਵੀਡੀਓ ਦੀ ਵੇਟ ਕਰਦੇ ਆ ਉਹ। ਧੰਨਵਾਦ ਉਹਨਾਂ ਭੈਣ ਭਰਾਵਾਂ ਦਾ। ਅਤੇ ਆਪਾਂ ਵੀਡੀਓ ਪਾ ਦਿਆ ਕਰਾਂਗੇ, ਮੈਂ ਨਹੀਂ ਕਹਿੰਦੀ ਜੀ ਮੈਂ ਰੈਗੂਲਰ ਪਾਉਂਗੀ, ਚਲੋ ਜਦੋਂ ਟਾਈਮ ਲੱਗਿਆ ਪਾ ਦਿਆ ਕਰੂੰ, ਪਰ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਦੀ ਕਰਿਆ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਕਰਦੇ ਹੋ। ਅਤੇ ਆਪਾਂ ਅੱਜ ਵਾਲੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਕਰਦੇ ਹਾਂ ਛੇਤੀ ਮਿਲੀਏ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।